ਬ੍ਰੈਂਡ ਨਿਊ ਕੰਡੀਸ਼ਨ ਆ, ਗੱਡੀ ਖੋਲ ਕੇ ਦੇਖ ਸਕਦੇ ਹੋ ਤੁਸੀਂ।
ਆਹ ਬਈ ਗੱਡੀ ਦੇ ਮੌਜੂਦਾ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਤੇ ਗੱਡੀ ਦੀ ਸਫਾਈ ਵੀ ਪੂਰੀ ਹੈ ਬਈ, ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ।
ਲੋਨ ਅਸੀਂ ਕਰਵਾ ਦਾਂਗੇ ਜਿੰਨਾ ਵੱਧ ਤੋਂ ਵੱਧ ਹੁੰਦਾ ਹੋਇਆ, ਜਿੰਨੀ ਵੀ ਗੱਡੀ ਦੀ ਵੈਲਿਊ ਹੋਈ ਉਹਦਾ 80-85% ਵੀ ਕਰਾ ਦਾਂਗੇ।
ਇਹ 2 ਲੱਖ ਇਹਦਾ ਮੰਗਦੇ ਆ, 2012 ਮਾਡਲ ਗੱਡੀ ਆ ਇਹ।
ਉਸ ਗੱਲੋਂ ਸਰ ਸਾਡੀ ਗਾਰੰਟੀ ਹੋਊਗੀ, ਇੰਜਨ ਪੱਖੋਂ ਤੋਂ ਤੁਸੀਂ ਬੇਫਿਕਰ ਹੋ ਜਾਓ। ਤੁਸੀਂ ਆਪਣੇ ਨਾਲ ਵੀ ਕਿਸੇ ਨੂੰ ਮਕੈਨਿਕ ਨੂੰ ਲਿਆਓ, ਕਿਸੇ ਨੂੰ ਵੀ, ਆਪਣੀ ਕਹਿੰਦੇ ਆ ਬਿਲਕੁਲ ਤਸੱਲੀ ਕਰਕੇ ਲਵੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਸੱਜਣ ਵੇਂਹਦੇ ਪਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੈਕਿੰਡ ਹੈਂਡ ਕਾਰਾਂ ਬਾਰੇ। ਬਹੁਤੇ ਵੀਰ ਭਰਾ ਹਨਾ ਸੈਕਿੰਡ ਹੈਂਡ ਗੱਡੀਆਂ ਦੀ ਭਾਲ ਦੇ ਵਿੱਚ ਹੁੰਦੇ ਆ ਤੇ ਉਹਨਾਂ ਲਈ ਆਪਾਂ ਇਹ ਵੀਡੀਓ ਲੈ ਕੇ ਆਏ ਆ। ਤੇ ਉਮੀਦ ਕਰਦੇ ਹਾਂ ਕਿ ਵੀਡੀਓ ਸਭ ਨੂੰ ਚੰਗੀ ਲੱਗੂਗੀ ਤੇ ਸਾਰਿਆਂ ਨੂੰ ਇੱਕ ਬੇਨਤੀ ਹੈ ਵੀ ਵੀਡੀਓ ਲਾਸਟ ਤੱਕ ਦੇਖਿਓ, ਫੇਰ ਹੀ ਤੁਸੀਂ ਵਧੀਆ ਜਾਣਕਾਰੀ ਲੈ ਪਾਓਗੇ। ਮੈਂ ਅੱਜ ਪਹੁੰਚਿਆ ਵਾ ਰਮਨ ਕਾਰ ਪੁਆਇੰਟ ਵਾਲਿਆਂ ਦੇ ਤੇ ਇਹ ਇਹਨਾਂ ਦਾ ਸ਼ੋਰੂਮ ਆ ਲੁਧਿਆਣੇ ਦੇ ਵਿੱਚ ਆ। ਲੁਧਿਆਣੇ ਗਿੱਲ ਨਹਿਰ ਤੋਂ ਜਦ ਆਪਾਂ ਗਿੱਲ ਪਿੰਡ ਕੰਨੀ ਜਾਂਦੇ ਆ ਤਾਂ ਲੈਫਟ ਸਾਈਡ ਬਹੁਤ ਮਸ਼ਹੂਰ ਸਕੂਲ ਆਉਂਦਾ ਆ, ਨਨਕਾਣਾ ਪਬਲਿਕ ਸਕੂਲ, ਤੇ ਉਦੋਂ ਥੋੜ੍ਹਾ ਜਿਹਾ ਲਾਗੇ ਹੀ ਕਹਿ ਸਕਦੇ ਆ ਆਪਾਂ, ਥੋੜ੍ਹਾ ਜਿਹਾ ਨੇੜੇ ਹੀ ਆ ਤੇ ਜਮਾਂ। ਬਾਕੀ ਆਪਾਂ ਲੋਕੇਸ਼ਨ ਭਾਜੀ ਉਹਨਾਂ ਤੋਂ ਪੁੱਛ ਲਾਂਗੇ ਸਾਰੀ। ਇੱਥੇ ਵੀ ਬਹੁਤ ਗੱਡੀਆਂ ਖੜੀਆਂ ਨੇ, ਮਗਰ ਤੁਹਾਨੂੰ ਦੇਖਦੀਆਂ ਹੋਣਗੀਆਂ ਨਾ, ਗੱਡੀਆਂ ਕਾਫੀ ਗਿਣਤੀ ਦੇ ਵਿੱਚ ਖੜੀਆਂ ਨੇ ਤੇ ਆਪਾਂ ਬਾਈ ਹੁਣਾਂ ਕੋਲ ਸਾਰੀ ਜਾਣਕਾਰੀ ਲੈਂਦੇ ਆ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਮੇਰੇ ਭਰਾ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਚੰਗੀ ਲੱਗੀ।
ਹਾਂਜੀ, ਇਸ ਵਕਤ ਮੇਰੇ ਨਾਲ ਨੇ ਸ਼ਾਪ ਓਨਰ ਰਮਨ ਵੀਰਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਵੀਰੇ?
ਸਤਿ ਸ੍ਰੀ ਅਕਾਲ ਜੀ। ਬਸ ਵਧੀਆ ਜੀ, ਵਧੀਆ।
ਤੇ ਆਪਣੇ ਵੀਰੇ ਕਿੰਨਾ ਸਮਾਂ ਹੋ ਗਿਆ ਵੀਰੇ ਆਪਾਂ ਨੂੰ ਇਸ ਕਿੱਤੇ ਦੇ ਵਿੱਚ?
ਵੀਰੇ ਇਸ ਦੇ ਵਿੱਚ ਆਪਾਂ 2007 ਦੇ 8 ਦੇ ਜੁੜੇ ਹੋਏ ਹਾਂ ਜੀ।
ਜੀ, ਅੱਜ ਆਪਾਂ ਨੂੰ ਕੀ ਵੈਰਾਈਟੀ ਵਿਖਾਉਂਗੇ, ਮਤਲਬ ਆਪਾਂ ਨੂੰ ਗੱਡੀਆਂ ਦੇ ਵਿੱਚ ਕੀ ਕੀ?
ਹਾਂਜੀ ਸਰ, ਸਰ ਹੈਗੀ ਹੈ 16 ਮਾਡਲ ਸਵਿਫਟ,
16 ਮਾਡਲ ਸਵਿਫਟ ਜੀ।
ਪਹਿਲੇ ਨਾਮ ਤੇ ਆ, 83,000 ਚੱਲੀ ਆ, ਫੁੱਲ ਇੰਸ਼ੋਰੈਂਸ ਆ, ਦੋਨੋਂ ਚਾਬੀਆਂ, ਸਰਵਿਸ ਬੁੱਕਲੇਟ ਵਗੈਰਾ ਸਾਰਾ ਕੁਝ ਹੈਗਾ ਜੀ।
ਜੀ ਠੀਕ ਹੈ ਜੀ। ਜੀ
50% NC ਵੀ ਚੱਲ ਰਿਹਾ ਗੱਡੀ ਦੇ ਉੱਤੇ, ਨਵੇਂ ਟਾਇਰ ਨੇ, ਬ੍ਰੈਂਡ ਨਿਊ।
ਜੀ। ਲਓ ਬਈ, ਕੰਡੀਸ਼ਨ ਚੈੱਕ ਕਰੋ ਇੱਕ ਵਾਰ ਗੱਡੀ ਦੀ। ਅੱਗੇ ਜੀ ਇਹਦਾ ਰੇਟ ਵਗੈਰਾ?
ਇਹ ਸਰ 5.25 ਲੱਖ ਰੁਪਏ ਦੇ ਦਾਂਗੇ ਆਪਾਂ।
5.25 ਲੱਖ।
ਹਾਂਜੀ, 2016।
ਮਾਡਲ ਕਿਹੜਾ ਦੱਸਿਆ ਜੀ? 2016 ਮਾਡਲ, 5.25 ਲੱਖ।
ਹਾਂਜੀ।
ਠੀਕ ਹੈ ਵੀਰੇ, ਆਪਾਂ ਵੀਡੀਓ ਸ਼ੁਰੂ ਕਰੀ ਆ, ਮੈਂ ਕਿਹਾ ਪਹਿਲਾਂ ਆਪਾਂ ਐਡਰੈਸ ਵੀ ਦੱਸ ਦੀ, ਮੈਂ ਭੁੱਲ ਗਿਆ ਸੀਗਾ ਮੇਰੇ।
ਹਾਂਜੀ, ਆਪਣਾ ਹੈਗਾ ਜੀ ਨੀਅਰ GNE college.
ਜੀ
GNE college ਤੋਂ ਥੋੜ੍ਹਾ ਜਿਹਾ ਹੋਰ ਅੱਗੇ ਆਉਂਦੇ ਨਨਕਾਣਾ ਸਾਹਿਬ ਸਕੂਲ ਪੈਂਦਾ, ਉਹਦੇ ਨਾਲ ਹੀ ਆਪਣਾ ਰਮਨ ਕਾਰ ਪੁਆਇੰਟ।
ਜੀ, ਠੀਕ ਹੈ ਜੀ। ਉਸ ਤੋਂ ਅੱਗੇ ਵੀਰ ਜੀ?
ਅੱਗੇ ਅੱਗੇ ਹੈ ਜੀ ਆਹ ਜੀ ਆਪਣੀ ਇਓਨ,
ਠੀਕ ਹੈ ਜੀ।
2016 ਮਾਡਲ ਆ ਜੀ, ਸੈਕਿੰਡ ਓਨਰ ਆ, ਸੈਕਿੰਡ ਓਨਰ ਆ ਜੀ।
ਜੀ, ਅੱਛਾ, ਸੈਕਿੰਡ ਓਨਰ ਆ। ਠੀਕ ਹੈ ਜੀ।
ਤੇ ਸਰ ਇਹ 2,70,000 ਰੁਪਏ ਦੇਵਾਂਗੇ ਆਪਾਂ।
ਠੀਕ ਹੈ ਜੀ। ਕਿੰਨੀ ਚੱਲੀ ਕਿੰਨੀ ਹੋਈ ਹੈ ਗੱਡੀ ਵੀਰੇ?
ਚੱਲੀ ਇਹ 63,000 ਆ ਜੀ।
ਇਹ 63,000 ਚੱਲੀ ਹੋਈ ਆ।
ਹਾਂਜੀ ਹਾਂਜੀ, ਇਹ ਦੇ ਦਾਂਗੇ,
2,70,000 ਚ ਆਪਾਂ ਨੂੰ ਇਹ ਗੱਡੀ ਮਿਲ ਜੂਗੀ ਬਾਈ। ਤੇ 2016 ਮਾਡਲ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
2016 ਮਾਡਲ।
ਤੇ ਇੱਕ ਬਾਈ ਆਪਾਂ ਗੱਲ ਹੋਰ ਕਰ ਲਈਏ, ਆਪਾਂ ਗੱਲ ਖੋਲ ਲਈ ਤਾਂ ਚੰਗੀ ਆ ਹਨਾ, ਕਿਉਂਕਿ ਬੰਦੇ ਨੇ ਜੇ ਪੈਸੇ ਲਾਉਣੇ ਆ ਤਾਂ ਆਪਾਂ, ਮੈਂ ਕਹਿੰਦਾ ਚੰਗੀ ਚੀਜ਼ ਆਪਾਂ ਉਹਦੇ ਤੱਕ ਪਹੁੰਚਾਈਏ।
ਹਾਂਜੀ ਹਾਂਜੀ ਬਾਈ ਜੀ, ਸਾਡੇ ਕੋਲ ਨਾ ਤਾਂ ਗੱਡੀ ਐਕਸੀਡੈਂਟ ਹੋਊਗੀ, ਪੇਂਟ ਲੁਧਿਆਣਾ ਸ਼ਹਿਰ ਸਾਡਾ ਇੱਦਾਂ ਦਾ, ਇੱਥੇ ਹੁੰਦੀਆਂ ਹੀ ਹੁੰਦੀਆਂ ਨੇ।
ਹਾਂਜੀ। ਜੀ।
ਉਹ ਮੇਜਰ ਕੋਈ ਨਹੀਂ ਹੋਊਗੀ, ਨਾ ਕੋਈ ਪੇਪਰਾਂ ਵੱਲੋਂ ਹੋਊਗਾ। ਅਸੀਂ ਇਹ ਚੀਜ਼ਾਂ ਸਾਰੀਆਂ ਚੈੱਕ ਕਰਕੇ, ਪਤਾ ਨਹੀਂ ਕਿਵੇਂ ਅਗਲੇ ਨੇ ਕਰਕੇ ਪੈਸੇ ਲਾਉਣੇ, ਅਸੀਂ ਆਪ ਇਹ ਚੀਜ਼ਾਂ ਦੇਖਦੇ ਹਾਂ ਪਹਿਲਾਂ।
ਜਿਹੜਾ ਬੰਦਾ ਬਾਈ ਕਹਿੰਦੇ ਆ ਨਾ ਨੀਵੇਂ ਪੱਧਰ ਤੋਂ ਉੱਠਿਆ ਹੁੰਦਾ, ਉਹਨੂੰ ਸਾਰੀਆਂ ਮੁਸ਼ਕਲਾਂ ਦਾ ਪਤਾ ਹੁੰਦਾ।
ਬਿਲਕੁਲ ਬਿਲਕੁਲ। ਇੱਥੇ ਭਾਜੀ ਗਿੱਲ ਰੋਡ ਤੇ ਆਪਾਂ ਬਹੁਤ ਪੁਰਾਣੇ ਆ, ਸਭ ਨੂੰ ਪਤਾ ਆਪਣੇ ਬਾਰੇ।
ਜੀ। ਠੀਕ ਹੈ ਜੀ।
ਕਦੇ ਕਿਸੇ ਨੂੰ ਕੋਈ ਮਾੜੀ ਚੀਜ਼ ਨਹੀਂ ਦਿੰਦੇ ਹੈਗੇ, ਕਦੇ ਕਿਸੇ ਨੂੰ ਕੋਈ ਲੱਗੀ ਵੱਜੀ ਨਹੀਂ।
ਜੀ।
ਜੇ ਸਾਨੂੰ ਕੋਈ ਚੀਜ਼ ਦਾ ਡਾਊਟ ਵੀ ਹੋਵੇ ਤਾਂ ਅਸੀਂ ਪਹਿਲਾਂ ਕਰਾ ਕੇ ਦਿੰਦੇ ਹਾਂ ਜਾਂ ਅਗਲੇ ਨੂੰ ਦੱਸ ਦਿੰਦੇ ਹਾਂ ਬਾਈ ਆਹ ਕਰਵਾ ਲਈ, ਕੋਈ ਜਾ ਕੇ ਦੁਖੀ ਨਾ ਹੋਵੇ ਸਾਡੇ ਕੋਲੋਂ ਚੀਜ਼ ਦਾ।
ਜੀ। ਸਹੀ ਗੱਲ ਹੈ ਬਾਈ, ਜ਼ਿੰਮੇਵਾਰੀ ਵੀ ਬਣਦੀ ਆ ਆਪਣੀ।
ਬਿਲਕੁਲ ਬਿਲਕੁਲ। ਜਦੋਂ ਅਗਲੇ ਨੇ ਯਾਰ ਦੇਖੋ ਪੈਸੇ ਖਰਚਣੇ ਆ, ਇੱਕ ਤਾਂ ਅਗਲਾ ਤੁਹਾਡੇ ਕੋਲ ਪੈਸੇ ਦੇ ਕੇ ਚੀਜ਼ ਲੈ ਗਿਆ, ਠੀਕ ਆ, ਅਗਲੇ ਨੂੰ ਤੁਸੀਂ ਚੀਜ਼ ਉੱਦਾਂ ਦੀ ਦਿੱਤੀ ਨਹੀਂ ਹੈਗੀ, ਠੀਕ ਆ, ਤੁਸੀਂ ਉਹਨੂੰ ਗਲਤ ਚੀਜ਼ ਦੇਤੀ, ਅਗਲੇ ਨੇ ਕੋਈ ਗਲਤੀ ਥੋੜ੍ਹੀ ਕਰ ਲਈ ਆ ਤੁਹਾਡੇ ਕੋਲ ਆ ਕੇ।
ਹੂੰ। ਜੀ। ਹੂੰ। ਹੂੰ।
ਅਸੀਂ ਇਹ ਚੀਜ਼ਾਂ ਆਪ ਦੇਖਦੇ ਹਾਂ ਕਿ ਨਹੀਂ ਯਾਰ ਕਿਸੇ ਨਾਲ ਵੀ ਇੱਦਾਂ ਦਾ ਕੰਮ ਨਾ ਹੋਵੇ। ਇਹ ਅਸੀਂ ਤਾਂ ਹੀ ਤਾਂ ਅਸੀਂ ਗੱਡੀਆਂ 10-12 ਹੀ ਗੱਡੀਆਂ ਰੱਖਦੇ ਹਾਂ, ਉਨੀਆਂ ਅਸੀਂ ਗੱਡੀਆਂ ਰੱਖਦੇ ਹਾਂ, ਉਨੀਆਂ ਵਿਕ ਜਾਂਦੀਆਂ, ਫਿਰ ਗੱਡੀਆਂ ਅਸੀਂ ਉਹ ਕਰ ਲੈਂਦੇ ਹਾਂ।
ਹੂੰ। ਤੇ ਮੇਨ ਹੂੰ। ਜੀ। ਤੇ ਮੇਨ ਨਾ ਗੱਡੀ ਦਾ ਕਹਿੰਦੇ ਮੇਨ ਮਸ਼ੀਨਰੀ ਹੁੰਦੀ ਹੈ ਇੰਜਣ।
ਬਿਲਕੁਲ, ਉਸ ਗੱਲੋਂ ਸਰ ਸਾਡੀ ਗਰੰਟੀ ਹੋਊਗੀ, ਇੰਜਣ ਪੱਖੋਂ ਤੋਂ ਵੀ ਬੇਫਿਕਰ ਹੋ ਜਾਓ, ਇੰਜਣ ਪੱਖੋਂ ਐਕਸੀਡੈਂਟ ਨਹੀਂ ਹੋਊਗੀ, ਕਾਰ ਪੇਪਰਾਂ ਵੱਲੋਂ ਸਾਰੀਆਂ ਚੀਜ਼ਾਂ ਅਸੀਂ ਪਹਿਲਾਂ ਹੀ ਚੈੱਕ ਕੀਤੀਆਂ ਹੁੰਦੀਆਂ ਨੇ।
ਠੀਕ ਹੈ। ਹੂੰ। ਜੀ। ਜੀ ਜੀ। ਇਹ ਜ਼ਿੰਮੇਵਾਰੀ ਵੀ ਬਣਦੀ ਹੈ। ਤੇ ਉਦੋਂ ਅੱਗੇ ਆਪਾਂ ਅਗਲੀ ਗੱਡੀ ਤੇ ਗੱਲ ਕਰ ਲੈਂਦੇ ਹਾਂ ਜੀ।
ਆਹ ਜੋ ਸਰ,
ਇਹ ਆ ਗਈ ਬਈ ਸਵਿਫਟ।
ਇਹ 2014 ਮਾਡਲ ਹੈ ਜੀ, ਫਸਟ ਓਨਰ ਹੈ ਜੀ, ਲੁਧਿਆਣੇ ਦਾ ਨੰਬਰ ਹੈ ਜੀ।
ਜੀ। ਜੀ। ਠੀਕ ਹੈ ਜੀ।
ਹਾਂਜੀ,
ਤੇ ਕਲਰ ਦੇਖੋ ਬਾਈ, ਕਲਰ ਵੀ ਸੋਹਣਾ ਵਾ ਇਹ।
ਅਲਾਈ ਵੀ ਇਹਦੇ ਵਿੱਚ ਪਏ ਹੋਏ ਨੇ
ਜੀ। ਜੀ। ਇਹਦਾ ਕਿੰਨਾ ਮੰਗਦੇ ਹੋ ਬਾਈ?
ਸਰ, ਇਹ 4.25 ਲੱਖ ਰੁਪਏ ਦਿਓ।
ਠੀਕ ਹੈ ਜੀ। ਤੇ ਇਸ ਤੋਂ ਅੱਗੇ ਬਾਈ ਜੀ?
ਉਸ ਤੋਂ ਅੱਗੇ ਜੀ ਆ ਜਾਓ, ਆਟੋਮੈਟਿਕ ਐਮੀਓ 2017 ਮਾਡਲ ਆ ਜੀ, ਫਸਟ ਓਨਰ ਆ ਜੀ, ਟੌਪ ਮਾਡਲ ਆ, ਹਾਈਲਾਈਨ,
ਜੀ। ਜੀ। ਹੂੰ।
ਬ੍ਰੈਂਡ ਨਿਊ ਕੰਡੀਸ਼ਨ ਆ ਗੱਡੀ, ਖੋਲ ਕੇ ਦੇਖ ਸਕਦੇ ਹੋ ਤੁਸੀਂ।
ਆਹ ਬਈ ਗੱਡੀ ਦੇ ਮੌਜੂਦਾ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਤੇ ਗੱਡੀ ਦੀ ਸਫਾਈ ਵੀ ਪੂਰੀ ਹੈ ਬਈ, ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ।
ਗੱਡੀ ਮੇਨਟੇਨ ਕਾਰਾਂ ਨੇ ਭਾਜੀ ਆਪਣੇ ਕੋਲ, ਉੱਦਾਂ ਨਹੀਂ ਹੈਗੀ ਕੋਈ ਵੀ ਗੱਲ।
ਜੀ।
ਸਰ ਇਹ 5.5 ਲੱਖ ਰੁਪਏ ਦੀ ਰੇਂਜ ਚ ਹੈ ਜੀ।
ਆਹ ਗੱਡੀ ਦਾ ਰੇਟ ਕਿੰਨਾ ਬਾਈ ਜੀ? ਇਹ 5.5 ਲੱਖ ਦੀ ਰੇਂਜ ਹੈ।
ਹਾਂਜੀ, ਬਾਕੀ ਫਿਰ ਵੀ ਮਾਨਤਾਨ ਹੋ ਜੂਗਾ ਜੀ ਮੌਕੇ ਤੇ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਸਰ ਉਹਦੇ ਬਾਅਦ ਚੋਂ ਆ ਜਾਂਦੀ ਆ ਆਹ ਟਾਟਾ ਟਿਆਗੋ, ਇਹ 19 ਦੇ ਵਿੱਚ ਨਿਕਲੀ ਹੋਈ ਆ, ਮਾਡਲ 18, ਫਸਟ ਓਨਰ ਆ, 63,000 ਚੱਲੀ ਆ, ਇਹਦੀ 4 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂਗਾ ਸਰ।
ਜੀ। ਹੂੰ। ਠੀਕ ਹੈ ਜੀ। ਜੀ। ਠੀਕ ਹੈ। ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ।
ਬਿਲਕੁਲ ਬਿਲਕੁਲ, ਤੁਸੀਂ ਖੋਲ ਕੇ ਦਿਖਾ ਸਕਦੇ ਹੋ।
ਜੀ। ਉਸ ਤੋਂ ਅੱਗੇ ਬਾਈ ਜੀ? ਲਓ ਵੀਰੇ, ਕੰਡੀਸ਼ਨ ਦੇਖੋ। ਆਹ ਦੇਖੋ ਬਾਈ, ਤੇ ਇੱਕ ਬਾਈ ਹੁਣ ਜਿਵੇਂ ਕਈਆਂ ਦੀ ਡਿਮਾਂਡ ਹੁੰਦੀ ਆ ਨਾ ਵੀ ਸਾਨੂੰ ਆਹ ਗੱਡੀ ਚਾਹੀਦੀ ਆ, ਆਹ ਗੱਡੀ ਅਰੇਂਜ ਹੋ ਜਾਂਦਾ ਬਾਈ ਜੀ।
ਹਾਂਜੀ, ਉਹ ਅਸੀਂ ਸਰ ਅਰੇਂਜ ਕਰ ਦਿੰਦੇ ਹਾਂ। ਸਾਡੇ ਕੋਲ ਕਸਟਮਰ ਕਾਰਾਂ ਹੁੰਦੀਆਂ ਨੇ। ਚਲੋ ਹਰੇਕ ਗੱਡੀ ਤਾਂ ਅਸੀਂ ਲੈ ਨਹੀਂ ਸਕਦੇ, ਕਈ ਗੱਡੀਆਂ ਸਾਡੇ ਰੇਟ 'ਚ ਨਹੀਂ ਵੀ ਬਣਦੀਆਂ ਹੈਗੀਆਂ, ਠੀਕ ਆ।
ਹਾਂਜੀ ਬਾਈ,
ਉਹ ਫਿਰ ਅਸੀਂ ਸਿੱਧੀ ਡੀਲ ਕਰਾ ਦਈਦੀ, ਆਪਣਾ ਕਮਿਸ਼ਨ ਲੈ ਲਈਦਾ।
ਠੀਕ ਹੈ।
ਵੈਗਨਰ 2001 ਆਪਣੇ 2021 ਮਾਡਲ,
ਵੈਗਨਰ 2021 ਮਾਡਲ ਬਾਈ, ਦੇਖੋ
CNG kit company fitted ਆ, ਠੀਕ ਆ, PB number ਆ, ਬਹੁਤ ਸੋਹਣੀ ਕਾਰ ਆ ਜੀ।
ਜੀ।
ਖੋਲ ਕੇ ਵੀ ਤੁਸੀਂ 75,000 ਚੱਲੀ ਆ ਜੀ।
ਇਹ 75,000 ਚੱਲੀ ਹੋਈ ਹੈ ਗੱਡੀ ਜੀ।
ਹਾਂਜੀ।
ਆਹ ਦੇਖੋ ਬਾਈ, ਇਹਦਾ ਕੀ ਮੰਗਦੇ ਹੋ ਵੀਰੇ?
ਸਰ ਇਹਦਾ 5 ਲੱਖ ਰੁਪਏ ਦੀ ਡਿਮਾਂਡ ਆ, ਬਾਕੀ ਮੌਕੇ ਤੇ ਆਪਾਂ ਕਰ ਲਾਂਗੇ ਜੀ ਕੰਮ।
ਜੀ ਠੀਕ ਹੈ ਜੀ। ਤੇ ਇੱਕ ਬਈ ਗੱਡੀਆਂ ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੀਆਂ ਨੇ ਤੇ
ਪੰਜਾਬ ਨੰਬਰ ਹੀ ਹੁੰਦੀਆਂ ਨੇ ਜੈਨੂੰ, ਸਾਡੇ ਕੋਲ ਕੋਈ ਪਲਟੀ ਨੰਬਰ ਵਾਲੀਆਂ ਜਾਂ ਇੱਦਾਂ ਦੀਆਂ ਗੱਡੀਆਂ ਨਹੀਂ ਹੁੰਦੀਆਂ ਹੈਗੀਆਂ। ਉਹ ਅਸੀਂ ਨਾ ਆਪਣੇ ਕੋਲ ਖੜੀ ਕਰਦੇ ਨਾ ਵੇਚਦੇ ਆ।
ਜੀ।
ਜੇ ਕੋਈ ਆ ਵੀ ਜਾਵੇ ਤਾਂ ਗਾਹਕ ਨੂੰ ਦੱਸ ਦਈਦਾ, ਭਾਈ ਆਹ ਗੱਡੀ ਆ, ਜੇ ਤੂੰ ਲੈਣੀ ਆ ਤਾਂ ਤੇਰੀ ਮਰਜ਼ੀ ਆ, ਅਸੀਂ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ।
ਸਹੀ ਗੱਲ ਆ। ਠੀਕ ਹੈ ਜੀ। ਤੇ ਇੱਕ ਆਪਣੀ ਲੋਨ ਫੈਸਿਲਿਟੀ ਵਗੈਰਾ?
ਲੋਨ ਅਸੀਂ ਕਰਵਾ ਦਾਂਗੇ, ਜਿੰਨਾ ਵੱਧ ਤੋਂ ਵੱਧ ਹੁੰਦਾ ਹੋਇਆ, ਜਿੰਨੀ ਵੀ ਗੱਡੀ ਦੀ ਵੈਲਿਊ ਹੋਈ ਉਹਦਾ 80-85% ਵੀ ਕਰਾ ਦਾਂਗੇ। ਬੰਦੇ ਦਾ ਸਿਬਲ ਓਕੇ ਹੋਵੇ।
ਠੀਕ ਹੈ ਜੀ। ਸਿਬਲ ਕਿੰਨਾ ਮੰਗਦੇ ਹੋ ਤੁਸੀਂ?
ਸਰ ਸਿਬਲ ਸਕੋਰ ਵਧੀਆ ਹੋਣੇ ਚਾਹੀਦੇ, 750 ਦੇ ਕਰੀਬ ਤਾਂ ਘੱਟੋ ਘੱਟ ਹੋਣੇ ਚਾਹੀਦੇ ਆ।
ਠੀਕ ਹੈ ਜੀ।
ਉਹ ਕਈਆਂ ਦੇ ਸਕੋਰ ਵੀ ਥੱਲੇ ਹੁੰਦੇ ਆ, ਘਰ-ਬਾਰ ਵੀ ਆਪਣਾ ਨਹੀਂ ਹੁੰਦਾ ਹੈਗਾ, ਫਿਰ ਲੋਨ ਕਰਾਉਣਾ ਥੋੜ੍ਹਾ ਦਿੱਕਤ ਹੋ ਜਾਂਦੀ ਆ।
ਜੀ। ਉਦੋਂ ਅੱਗੇ ਆ ਗਈ ਬਈ ਆਹ ਗੱਡੀ ਆਲਟੋ
ਸਰ ਆਲਟੋ 2007 ਮਾਡਲ ਆ, 27 ਤੱਕ ਪਾਸ ਹੈ, ਫਸਟ ਓਨਰ ਆ, ਇਹਦੀ ਇੰਸ਼ੋਰੈਂਸ ਫੁੱਲ ਚੱਲ ਰਹੀ ਹੈ, 50% NC ਵੀ ਹੈਗਾ ਦੇ ਲਓ।
ਜੀ। ਠੀਕ ਹੈ ਜੀ।
ਨਹੀਂ ਤਾਂ ਇੰਨੇ ਨਿਊ ਮਾਡਲ ਗੱਡੀ ਹੋਵੇ, ਫਸਟ ਓਨਰ ਗੱਡੀ, ਠੀਕ ਆ, 2027 ਤੱਕ ਪਾਸ, ਬੋਨਟ ਚੱਕ ਐਨ ਓਕੇ, ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਵਧੀਆ ਲੈਦਰ ਦੇ ਤੋਂ।
ਠੀਕ ਹੈ ਜੀ। ਜੀ। ਠੀਕ ਹੈ ਜੀ। ਆਹ ਅੰਦਰੋਂ ਕੰਡੀਸ਼ਨ ਆ ਬਾਈ ਗੱਡੀ ਦੀ। ਤੇ ਇਹਦਾ ਕਿੰਨਾ ਮੰਗਦੇ ਹੋ ਵੀਰੇ?
ਇਹ 1.25 ਲੱਖ ਰੁਪਏ ਦੀ ਰੇਂਜ ਚ ਹੈ।
ਇਹ 1.25 ਲੱਖ ਦੀ ਆਲਟੋ ਆ ਬਾਈ। ਤੇ ਉਦੋਂ ਅੱਗੇ ਬਾਈ ਜੀ ਆਹ ਗੱਡੀ ਆ ਗਈ
ਇਹ ਮੈਕਰਾ 2012 ਮਾਡਲ ਆ ਜੀ,
ਜੀ ਵੀਰੇ।
ਸੈਕਿੰਡ ਓਨਰ ਆ ਜੀ, top model, push button start ਵਾਲੀ ਆ।
ਠੀਕ ਹੈ ਜੀ।
ਅੰਦਰੋਂ ਵੀ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਦੇਖੋ ਬਈ ਅੰਦਰੋਂ ਗੱਡੀ, ਕੰਡੀਸ਼ਨ ਚੈੱਕ ਕਰੋ ਇੱਕ ਵਾਰ, ਸਫਾਈ ਤੇ ਮੇਨਟੇਨੈਂਸ ਦੇਖੋ। ਇਹਦਾ ਕਿੰਨਾ ਰੇਟ ਮੰਗਦੇ ਤੁਸੀਂ?
2 ਲੱਖ ਰੁਪਏ ਡਿਮਾਂਡ ਆ ਜੀ।
ਇਹ 2 ਲੱਖ ਇਹਦਾ ਮੰਗਦੇ ਆ। 2012 ਗੱਡੀ ਮਾਡਲ ਗੱਡੀ ਆ ਇਹ 2012।
ਪੁਸ਼ ਬਟਨ ਸਟਾਰਟ, ਸੈਕਿੰਡ ਓਨਰ ਆ, ਵਧੀਆ ਕਾਰ ਰੱਖੀ ਹੋਈ ਆ, ਮੇਨਟੇਨ ਕਾਰ ਆ।
ਬਾਕੀ ਯਾਰ ਕੋਈ ਐ ਵੇਖ ਕੇ ਰੇਟ ਸੁਣ ਕੇ ਆਏ ਨਾ ਝਿਜਕ ਨਾ ਜਾਇਓ, ਜੇ ਮਨ 'ਚ ਕੋਈ ਹੁੰਦਾ ਨਾ ਡਾਊਟ ਹੁੰਦਾ ਫੋਨ ਕਰ ਲਓ।
ਬਿਲਕੁਲ ਬਿਲਕੁਲ, ਜਿੰਨਾ ਚਿਰ ਵੀਰ ਜੀ ਆਪਾਂ ਚੀਜ਼ ਨਹੀਂ ਦੇਖਦੇ, ਦੇਖੋ ਜਿਹੜੀ ਵਧੀਆ ਚੀਜ਼ ਆ ਉਹ ਮਾਰਕੀਟ ਨਾਲੋਂ ਹਰੇਕ ਬੰਦੇ ਨੇ ਉੱਪਰ ਹੀ ਵੇਚਣੀ ਆ। ਥੱਲੇ ਤਾਂ ਉਹ ਗੱਡੀਆਂ ਮਿਲਦੀਆਂ ਨੇ ਜਿੰਦਾ ਕੋਈ ਕੰਮ ਹੁੰਦਾ ਜਾਂ ਕੋਈ ਕੁਛ ਵੀ ਆ, ਕੋਈ ਰੀਜਨ ਕਰਕੇ ਸਸਤੀਆਂ ਮਿਲਦੀਆਂ ਨੇ। ਅੱਜ ਦੇ ਟਾਈਮ ਦੇ ਵਿੱਚ ਸਭ ਨੂੰ ਰੇਟ ਦਾ ਪਤਾ।
ਆਹ ਰੇਟਸ ਗੱਡੀ ਆ ਗਈ ਬਈ, ਇਹਦਾ ਕਿੰਨਾ ਮੰਗਦੇ ਹੋ?
10/11 ਮਾਡਲ ਆ ਜੀ ਇਹ।
ਜੀ।
ਸੈਕਿੰਡ ਓਨਰ ਆ, ਜਲੰਧਰ ਦਾ ਨੰਬਰ ਆ।
ਠੀਕ ਹੈ ਜੀ।
1,75,000 ਰੁਪਏ ਦੀ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਇਹ ਦੇਣ ਵਾਲੇ ਹੀ ਰੇਟ ਸਰ, ਵੈਸੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਰੇਟ, ਉਹ ਦੇਣ ਲੈਣ ਵਾਲੇ ਕੀਤੇ ਆ।
ਜੀ।
ਮਾੜਾ ਮੋਟਾ ਫਿਰ ਵੀ ਆਪਾਂ ਮਾਨ ਸਤਿਕਾਰ ਕਰ ਦਾਂਗੇ।
ਬਾਕੀ ਤੁਸੀਂ ਆਪਣਾ ਨੰਬਰ ਦੱਸ ਦਿਓ ਵੀਰੇ ਤਾਂ।
ਨੰਬਰ ਮੇਰਾ ਹੈਗਾ 9888 053969।
ਜੀ। ਠੀਕ ਆ, ਇੱਕ ਵਾਰ ਦੁਬਾਰੇ ਰਿਪੀਟ ਕਰ ਦਿਓ।
98880 53969।
ਜੀ। ਤੇ ਬਾਕੀ ਯਾਰ ਬਾਈ ਨੂੰ ਫੋਨ ਕਰ ਲਿਓ ਤੁਸੀਂ, ਬਾਕੀ ਜਿਹੜੀ ਮਾਣ ਤਾਣ ਹੋਊਗਾ ਉਹ ਮੌਕੇ ਤੇ ਕੀਤਾ ਜਾਊਗਾ।
ਉਹ ਆਪਾਂ ਮੌਕੇ ਤੇ ਕਰ ਦਾਂਗੇ।
ਤੇ ਇੱਕ ਬਾਈ ਹੋਰ ਗੱਲ, ਜਿਵੇਂ ਹੁਣ ਕਸਟਮਰ ਕਈ ਵਾਰ ਤੁਹਾਡੇ ਤੱਕ ਪਹੁੰਚ ਕਰਦਾ, ਦੂਰੋਂ ਆਇਆ ਹੁੰਦਾ, ਅਗਲੇ ਨੇ ਮਨ 'ਚ ਹੁੰਦੀ ਹੈ ਵੀ ਆਪਾਂ ਮਾੜੀ ਮੋਟੀ ਤਸੱਲੀ ਕਰ ਲਈਏ, ਉਹ ਕਰ ਸਕਦਾ ਵੀਰੇ ਉਹ?
ਹਾਂ, ਬਿਲਕੁਲ। ਬਿਲਕੁਲ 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 ਬਿਲਕੁਲ। ਤੁਸੀਂ ਆਪਣੇ ਨਾਲ ਵੀ ਕਿਸੇ ਨੂੰ ਮਕੈਨਿਕ ਨੂੰ ਲਿਆਓ, ਕਿਸੇ ਨੂੰ ਵੀ, ਆਪਣੀ ਕਹਿੰਦੇ ਆ ਬਿਲਕੁਲ ਤਸੱਲੀ ਕਰਕੇ ਲਵੋ। ਜਿਹਨੇ ਪੈਸੇ ਲਾਉਣੇ ਆ ਉਹ ਤਾਂ ਚਾਹੇ 50 ਪਰ ਤਸੱਲੀ ਕਰੇ, ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਹੁੰਦਾ ਹੈਗਾ, ਕੋਈ ਇਤਰਾਜ਼ ਨਹੀਂ ਹੈਗਾ।
ਜੀ। ਨਹੀਂ, ਕੋਈ ਇਤਰਾਜ਼ ਤਾਂ ਨਹੀਂ ਇਹਦੇ ਲਈ ਜੀ। ਤੇ ਹੋਰ ਜਾਂਦੇ ਜਾਂਦੇ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਬਸ ਸਾਡੇ ਕੋਲ ਕੁਛ ਗੱਡੀਆਂ ਹੋਰ ਨੇ, ਉਹ ਅੱਜ ਇੱਧਰ ਹੈਗੀਆਂ ਨਹੀਂ, ਕਿਸੇ ਕੋਲੋਂ ਲਾਈਆਂ ਹੋਈਆਂ ਨੇ, ਭੇਜੀਆਂ ਗੱਡੀਆਂ ਪੂਰੀਆਂ।
ਜੀ। ਮਤਲਬ ਤੁਹਾਡੇ ਕੋਲ ਕਿੰਨੇ ਟਾਈਮ ਬਾਅਦ ਗੱਡੀਆਂ ਆਉਂਦੀਆਂ ਰਹਿੰਦੀਆਂ ਨੇ?
ਗੱਡੀਆਂ ਸਰ ਸਾਡੇ ਕੋਲ ਰੋਜ਼ ਹੀ ਆਉਂਦੀਆਂ ਰਹਿੰਦੀਆਂ ਨੇ,
ਜੀ। ਤੇ ਤੁਸੀਂ ਖਰੀਦਦੇ ਵੀ ਹੋ ਹਨਾ?
ਖਰੀਦਦੇ ਵੀ ਆ ਤੇ ਵੇਚਦੇ ਵੀ ਆ। ਜਿਹੜੀਆਂ ਗੱਡੀਆਂ ਬਿਲਕੁਲ ਬਿਲਕੁਲ, ਵੇਚਣ ਵਾਲੇ ਵੀ ਕਰ ਸਕਦੇ ਆ।
ਖਰੀਦਣ ਵਾਲਾ ਵੀ ਕੰਟੈਕਟ ਕਰ ਸਕਦਾ ਤੁਹਾਨੂੰ? ਜੀ।
ਹਾਂਜੀ ਬਈ, ਗੱਡੀਆਂ ਆਪਾਂ ਤੁਹਾਨੂੰ ਚੈੱਕ ਕਰਾਤੀਆਂ ਨੇ, ਵੀਡੀਓ ਵਿੱਚ ਦਿਖਾਤੀਆਂ ਨੇ, ਕੰਡੀਸ਼ਨ ਦਿਖਾਤੀ ਹੈ ਸਾਰੀ ਆਪਾਂ। ਤੇ ਜੇ ਕਿਸੇ ਵੀਰ ਨੂੰ ਤਸੱਲੀ ਕਰਨੀ ਹੋਈ ਜਾਂ ਇੱਥੇ ਵਿਜ਼ਿਟ ਕਰਨਾ ਹੋਇਆ ਤਾਂ ਬਾਈ ਹੁਣਾਂ ਦਾ ਨੰਬਰ ਦਿੱਤਾ ਹੋਇਆ, ਮੈਂਸ਼ਨ ਕੀਤਾ ਹੋਇਆ, ਐਡਰੈਸ ਵੀ ਆਪਾਂ ਸਾਰਾ ਦੇਤਾ ਆ, ਜ਼ਰੂਰ ਪਹੁੰਚਿਓ ਬਾਈ। ਤੇ ਬਾਕੀ ਨਾ ਕੁਝ ਗੱਡੀਆਂ ਇਸ ਵੇਲੇ ਖੜ੍ਹੀਆਂ ਨਹੀਂ ਸੀਗੀਆਂ ਇੱਥੇ, ਤੇ ਉਹਨਾਂ ਦੀਆਂ ਮੈਂ ਫੋਟੋਆਂ ਇਹਦੇ ਵਿੱਚ ਚਲਾ ਦੂੰਗਾ ਤੇ ਉਹ ਵੀ ਦੇਖ ਲਿਓ ਬਾਈ। ਜੇ ਕਿਸੇ ਨੇ ਉਹ ਲੈਣੀਆਂ ਹੋਈਆਂ ਤਾਂ ਉਹਦੇ ਬਾਰੇ ਵੀ ਤਾਂ ਆਪਾਂ ਗੱਲਬਾਤ ਕਰ ਸਕਦੇ ਹਾਂ, ਤੁਸੀਂ ਨੰਬਰ ਦਿੱਤਾ ਹੋਇਆ ਵਾ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।